ਫਗਵਾੜਾ ਇਲਾਕੇ ਵਿੱਚ ਇਸ ਸਮੇਂ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਆਏ ਦਿਨ ਹੀ ਅੰਜਾਮ ਦੇ ਕੇ ਪੁਲਿਸ ਵੱਲੋਂ ਕੀਤੇ ਜਾਂਦੇ ਸੁਰੱਖਿਆ ਦੇ ਦਾਅਵਿਆਂ ਦੀ ਹਵਾ ਕੱਢ ਰਹੇ ਨੇ। ਇਨ੍ਹਾਂ ਚੋਰੀਆਂ ਕਾਰਨ ਜਿੱਥੇ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ, ਉੱਥੇ ਹੀ ਚੋਰੀ ਦੀ ਇੱਕ ਹੋਰ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਚੋਰਾਂ ਨੇ ਇੱਕੋ ਹੀ ਰਾਤ ਸਮੇਂ ਥਾਣਾ ਸਿਟੀ ਦੇ ਬਿਲਕੁਲ ਨਜ਼ਦੀਕ ਹੀ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਚੋਰਾਂ ਵੱਲੋਂ ਜਿੱਥੇ ਕੈਲਵੀਨੇਟਰ ਸ਼ੋਰੂਮ ਦੀ ਦੁਕਾਨ ਤੇ ਅਸਫਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਉਸ ਤੋਂ ਬਾਅਦ ਚੋਰਾਂ ਨੇ ਬੰਬੇ ਡਾਈਂਗ ਅਤੇ ਬੰਬੇ ਫੈਸ਼ਨ ਵਾਲਿਆਂ ਦੇ ਸ਼ੋਰੂਮ ਨੂੰ ਨਿਸ਼ਾਨਾ ਬਣਾਇਆ। ਇਸ ਦੌਰਾਨ ਗੱਲਬਾਤ ਕਰਦਿਆਂ ਕੈਲਵੀਨੇਟਰ ਸ਼ੋਰੂਮ ਦੇ ਮਾਲਕ ਅਵਤਾਰ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਤੋਂ ਕੀ ਕੀ ਚੋਰੀ ਹੋਇਆ ਹੈ, ਉਹ ਚੈੱਕ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ।
ਅਵਤਾਰ ਸਿੰਘ ਜੀ, ਇੱਥੇ ਬੰਗਾ ਰੋਡ 'ਤੇ ਆਪਣੀ ਸ਼ੋਪ 'ਤੇ ਖੜ੍ਹੇ ਹਾਂ, ਕੀ ਮਾਮਲਾ ਕੀ ਸਰ?
ਹਾਂਜੀ, ਉਹ ਰਾਤ ਚੋਰ ਵੜ ਗਏ ਅੰਦਰ। ਉਹਨਾਂ ਨੇ ਸਾਡੇ ਕੈਮਰੇ ਵੀ ਘੁਮਾਤੇ, ਗੱਲਾ ਖੋਲ੍ਹ ਲਿਆ, ਸਾਰੇ ਘੁੰਮ ਫਿਰ ਕੇ ਉੱਤੇ ਨਿਕਲ ਗਏ।
ਕੋਈ ਕੈਸ਼ ਵਗੈਰਾ ਵੀ ਲੈ ਗਏ ਆ?
ਉੱਪਰੋਂ ਸ਼ੀਸ਼ਾ ਵੀ ਤੋੜਿਆ। ਕੈਸ਼ ਕੁਛ ਤਾਂ ਨਹੀਂ ਸੀਗਾ ਸਾਡਾ ਇੱਥੇ ਨਾ, ਕੈਸ਼ ਨਹੀਂ ਇੱਥੇ ਰੱਖ।
ਹਾਂਜੀ, ਕੀ ਲੈ ਕੇ? ਕੋਈ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਹਾਂਜੀ, ਨਹੀਂ, ਬਾਕੀ ਹੁਣ ਦੇਖਣਾ ਪੈਣਾ।
ਕੋਈ ਨੁਕਸਾਨ ਹੋਇਆ?
ਹੁਣ ਬੇਟਾ ਆਂਦਾ ਪਿਆ, ਦੇਖਦੇ ਆ, ਚੈੱਕ ਕਰਦੇ ਆ।
ਹਾਂ, ਕੋਈ ਕੈਮਰਿਆਂ ਦੇ ਵਿੱਚ ਆਇਆ ਬੰਦਾ?
ਕੈਮਰੇ 'ਚ ਚੱਕਦਾ ਦਿਸਿਆ ਨਹੀਂ ਕੁਛ ਵੀ।
ਆਇਆ ਬੰਦਾ ਕੈਮਰੇ ਵਿੱਚ ਆਇਆ ਕੋਈ?
ਹਾਂਜੀ,
ਸੀਸੀਟੀ ਕੈਮਰੇ 'ਚ ਬੰਦਾ ਆਇਆ?
ਬੰਦਾ ਦਿਸਦਾ ਕੈਮਰੇ 'ਚ ਆਂਦਾ।
ਠੀਕ।
ਹਾਂਜੀ, ਭਈਆ ਜਿਹਾ ਆਇਆ, ਉੱਤੇ ਮੂੰਹ ਢੱਕਿਆ ਹੋਇਆ, ਸਿਰਫ ਅੱਖਾਂ ਦਿਸਦੀਆਂ ਉਹਦੀਆਂ। ਇਹ 2 ਤੋਂ 3 ਦਾ ਟਾਈਮ ਆ ਇਹਨਾਂ ਦੇ ਆਉਣ ਦਾ।
ਉਧਰ ਹੋਰਨਾਂ ਦੁਕਾਨਦਾਰਾਂ ਨੇ ਦੱਸਿਆ ਕਿ ਉਹਨਾਂ ਦੀ ਦੁਕਾਨ ਤੇ ਚੋਰ ਉੱਪਰਲੀ ਮੰਜ਼ਲ ਤੋਂ ਦੁਕਾਨ ਅੰਦਰ ਦਾਖਲ ਹੋਏ ਨੇ ਤੇ ਦੁਕਾਨ ਵਿੱਚੋਂ ਕਰੀਬ 1.5 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਇਸ ਦੌਰਾਨ ਉਹਨਾਂ ਦੱਸਿਆ ਕਿ ਇਸ ਵਾਰਦਾਤ ਦਾ ਉਸ ਸਮੇਂ ਪਤਾ ਲੱਗਾ ਜਦੋਂ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਦੁਕਾਨ ਤੇ ਆਏ ਤਾਂ ਦੇਖਿਆ ਕਿ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਚੋਰ ਦੁਕਾਨ ਦੇ ਗੱਲੇ ਵਿੱਚੋਂ ਕਰੀਬ 1.5 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਚੁੱਕੇ ਸਨ, ਜਿਸ ਬਾਬਤ ਉਹਨਾਂ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ।
ਭਾਜੀ, ਸਵੇਰੇ ਦੁਕਾਨ ਖੋਲ੍ਹੀ ਤੇ ਸਾਡਾ ਮਾਲ ਖਿਲਰਿਆ ਹੋਇਆ ਸੀਗਾ ਜੀ। ਜਦੋਂ ਚੈੱਕ ਕੀਤਾ ਗਿਆ ਤੇ ਮਾਲ ਵੀ ਖਿਲਰਿਆ ਹੋਇਆ ਵਾ ਤੇ ਕੈਸ਼ ਵਗੈਰਾ ਦੀ ਸਾਡੇ ਚੋਰੀ ਹੋ ਗਈ ਜੀ ਦੁਕਾਨ ਤੋਂ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ ਚੋਰੀ ਦਾ?
ਸਵੇਰੇ ਦੁਕਾਨ ਖੋਲ੍ਹਣ ਤੋਂ ਬਾਅਦ ਹੀ ਜੀ ਉੱਪਰੋਂ ਬੰਦੇ ਆਏ, ਫਿਰ ਮੁੰਡੇ ਹਜੇ ਘਰੋਂ ਆਏ ਨਹੀਂ ਸੀਗੇ। ਫਿਰ ਮੈਂ ਦੁੱਗਲ ਸਾਹਿਬ ਨੂੰ ਬੁਲਾਇਆ ਜੀ ਨਾਲ, ਮੈਂ ਕਿਹਾ ਮਾੜਾ ਜਿਹਾ ਆ ਕੇ ਦੇਖੋ ਵੀ ਲੱਗਦਾ ਕੋਈ ਗੜਬੜੀ ਹੈਗੀ ਆ। ਜਦੋਂ ਚੈੱਕ ਕੀਤਾ ਗਿਆ ਤਾਂ ਸਾਡਾ ਉੱਪਰੋਂ ਸ਼ਟਰ ਜਿਹੜਾ ਹੈ ਪੱਟ ਹੋਇਆ ਹੈ ਜੀ।
ਅਤੇ ਕਿੰਨੇ ਕੁ ਵਜੇ ਤੁਸੀਂ ਆਏ ਦੁਕਾਨ 'ਤੇ?
ਅਸੀਂ 9:45 ਵਜੇ ਆਉਂਦੇ ਹਾਂ ਜੀ।
9:45 ਵਜੇ ਆਏ।
ਹਾਂਜੀ,
ਅਤੇ ਨੁਕਸਾਨ ਵਗੈਰਾ ਕੁਛ ਪਤਾ ਚੱਲਿਆ ਕਿੰਨਾ ਕੁ?
ਉਹ ਹਜੇ ਕਰਦੇ ਪਏ ਜੀ, ਚੈੱਕ ਕਰਦੇ, ਸਰਵੇਅਰ ਵੀ ਬੁਲਾਇਆ ਜੀ, ਉਹ ਕਹਿੰਦੇ ਆ ਕੇ ਚੈੱਕ ਵਗੈਰਾ ਕਰਦੇ ਆ ਜੀ।
ਕੈਸ਼ ਵਗੈਰਾ ਕਿੰਨਾ ਕੁ ਸੀ ਆਪਣਾ?
ਕੈਸ਼ ਤਕਰੀਬਨ 1.5 ਲੱਖ ਦੇ ਆਸ-ਪਾਸ ਹੈ ਜੀ।
1.5 ਲੱਖ।
ਹਾਂਜੀ ਹਾਂਜੀ।
ਕੋਈ ਕੈਮਰਿਆਂ ਵਿੱਚ ਆਏ ਬੰਦੇ?
ਨਹੀਂ, ਕੈਮਰਾ ਅਸੀਂ ਆਪਣੇ ਅੰਦਰ ਇੰਟਰਨਲ ਹੀ ਲਾਏ ਹੋਏ ਆ, ਨਿਚਲੇ ਪਾਸੇ ਨਹੀਂ ਲੱਗਾ ਜੀ। ਉੱਪਰ ਸਾਡੇ ਕੈਮਰਾ ਲੱਗਾ।
ਕੋਈ ਵਿਅਕਤੀ ਪਤਾ ਨਹੀਂ ਲੱਗੇ ਕਿੰਨੇ ਵਿਅਕਤੀ ਆਏ ਜਾਂ ਕੁਛ?
ਨਹੀਂ, ਕੁਛ ਨਹੀਂ ਪਤਾ ਲੱਗਾ ਭਾਜੀ। ਉੱਪਰਲੀ ਸਾਈਡ ਤੋਂ ਆਏ ਆ ਜੀ, ਸ਼ਟਰ ਵਗੈਰਾ ਪਟਿਆ ਉਹਨਾਂ ਨੇ। ਨਾਲ ਸਾਡੇ ਮਾਰਕੀਟ ਬਣਦੀ ਪਈ ਆ, ਉੱਧਰਲੀ ਸਾਈਡ ਤੋਂ ਪੁਲਿਸ ਵਾਲਾ ਉਹ ਸਰਵੇ ਜਿਹੜੇ ਕਰਦੇ।
ਅਤੇ ਸਮਾਨ ਵਗੈਰਾ ਵੀ ਤੁਹਾਡਾ ਚੱਕ ਹੋਇਆ?
ਭਾਜੀ ਪਤਾ ਲੱਗੇਗਾ ਜੀ, ਹਜੇ ਚੱਕਿਆ ਨਹੀਂ ਸਮਾਨ ਅਸੀਂ ਕੋਈ ਵੀ।
ਲਗਭਗ ਆਈਡੀਆ ਹੋਈ ਜਾਂਦਾ ਕਿ ਇੰਨਾ ਕੁ।
ਨਹੀਂ, ਹਜੇ ਕੋਈ ਨੇ ਜੀ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕੀਤੀ ਹੈ ਜੀ।
ਪੁਲਿਸ ਆਈ ਸੀ?
ਹਾਂਜੀ, ਆਏ ਹੋਏ ਆ ਜੀ, ਸਰਵੇ ਕਰ ਰਹੇ ਆ ਜੀ ਉਹ ਵੀ।
ਕਿੰਨੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ?
ਇਹ ਤਕਰੀਬਨ ਮੈਂ ਕਿਹਾ 3 ਤੋਂ 4 ਦੁਕਾਨਾਂ ਦੇ ਵਿੱਚ।
ਤੇ ਇਹਨਾਂ ਦਾ ਕੈਸ਼ ਕਿੰਨਾ ਕੁ ਲੱਗਾ ਜੀ?
ਅਰਾਊਂਡ 1.5 ਦੇ ਆ, ਬਾਕੀ ਗਿਣ ਲੈਣਗੇ। ਬਾਕੀ ਮੰਦਰ ਦੇ ਪੈਸੇ ਸੀ, ਉਹ ਵੀ ਲੈ ਗਏ ਸਾਰੇ।
ਕੋਈ ਮਾਲ ਵਗੈਰਾ ਵੀ ਲੈ ਗਏ ਇਹਨਾਂ ਦਾ?
ਹਾਂਜੀ, ਮਾਲ ਸਾਰਾ ਖਲੇਰਿਆ ਪਿਆ ਜੀ, ਉਹ ਹੁਣ ਗਿਣਾਂਗੇ, ਫਿਰ ਗਿਣ ਕੇ ਪਤਾ ਲੱਗੂ।
ਕੋਈ ਸੀਸੀਟੀ ਕੈਮਰੇ 'ਚ ਆਏ ਹੋਣ ਵਿਅਕਤੀ?
ਉਹ ਚੈੱਕ ਕਰ ਰਹੇ ਜੀ ਹਲੇ, ਚੈੱਕ ਕਰਕੇ।
ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ?
ਹਾਂ, ਪੁਲਿਸ ਨੂੰ ਬੁਲਾ ਲਿਆ, ਉਹ ਆ ਗਏ, ਦੇਖ ਰਹੇ।
ਪੁਲਿਸ ਆਈ ਸੀ ਮੌਕੇ 'ਤੇ?
ਹਾਂ, ਆ ਗਏ ਜੀ, ਆ ਗਏ, ਆ ਗਏ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਜਿੱਦਾਂ
ਉਹ ਇਹ ਜੀ ਥਾਣੇ ਦੇ ਬਿਲਕੁਲ ਨਾਲ ਆ ਜੀ ਇੱਥੇ, ਜੇ ਇੱਥੇ ਸਿਕਿਉਰਿਟੀ ਨਹੀਂ, ਹੋਰ ਕਿੱਥੇ ਸਿਕਿਉਰਿਟੀ ਹੋਊਗੀ ਜੀ?
ਕੋਈ
ਬਿਲਕੁਲ ਨਾਲ ਵਪਾਰੀ ਤਬਕਾ ਸਾਰਾ ਨਾਲ ਬੈਠਾ ਹੈਗਾ ਤੇ ਜੇ ਸਿਕਿਉਰਿਟੀ ਇੱਥੇ ਨਹੀਂ ਕਰੇਗੀ, ਹੋਰ ਪ੍ਰਸ਼ਾਸਨ ਕਿੱਥੇ ਕਰੇਗਾ ਜੀ ਨਾਲ?
ਕੋਈ ਆਪਣਾ ਕੋਈ ਚੌਂਕੀਦਾਰ ਵਗੈਰਾ ਰੱਖਿਆ ਹੋਵੇ।
ਚੌਂਕੀਦਾਰ ਹੈਗਾ ਜੀ, ਬਟ ਉਹਨੂੰ ਹੁਣ ਬੁਲਾਉਂਦੇ ਆ, ਉਹਨੂੰ ਕੀ ਦੇਖਦੇ ਆ ਕੀ ਕਹਿੰਦੇ।
ਜ਼ਿਕਰਯੋਗ ਹੈ ਕਿ ਚੋਰਾਂ ਵੱਲੋਂ ਜਿਨ੍ਹਾਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਉਹ ਦੁਕਾਨਾਂ ਥਾਣਾ ਸਿਟੀ ਦੇ ਬਿਲਕੁਲ ਹੀ ਨਜ਼ਦੀਕ ਹਨ, ਜਿਸ ਤੋਂ ਸਾਫ਼ ਹੈ ਕਿ ਚੋਰਾਂ ਦੇ ਹੌਸਲੇ ਕਿੰਨੇ ਕੁ ਬੁਲੰਦ ਨੇ। ਲੋੜ ਹੈ ਪੁਲਿਸ ਨੂੰ ਚੋਰੀ ਦੀਆਂ ਵਾਰਦਾਤਾਂ ਉੱਪਰ ਨੱਥ ਪਾਉਣ ਲਈ ਰਾਤ ਭਰ ਪੁਲਿਸ ਗਸ਼ਤ ਵਧਾਉਣ ਦੀ, ਤਾਂ ਜੋ ਇਲਾਕਾ ਵਾਸੀਆਂ ਦੇ ਨਾਲ-ਨਾਲ ਪੁਲਿਸ ਵੀ ਸੁੱਖ ਦਾ ਸਾਹ ਲੈ ਸਕੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।